ਹਰਪਾਲ, ਕੀ ਕੋਈ ਰਾਸ਼ਨ ਪੱਤਾ ਲਿਆਂਦਾ? ਕੱਢ ਮਾੜਾ ਜਿਹਾ। ਆਹ ਆਈਟਮ ਅਸੀਂ ਨਵੀਂ ਐਡ ਕੀਤੀ ਆ ਬਾਈ, ਵੈਜ ਹੈਕਾ ਨਿਊਡਲਸ, ਹੱਕਾ ਕੇ ਕੀ ਆ ਇਹ। ਅਸੀਂ ਤਿੰਨ ਪੈਕਟ ਲਿਆਂਦੇ ਹੈਗੇ ਮੈਗੀ ਦੇ। ਕਈ ਯਾਰ ਹੁੰਦਾ ਕਿ ਗੱਲਬਾਤ ਮਾੜਾ ਜਿਹਾ ਚਿੱਤ ਕਰਦਾ ਕਰਾਦਾ ਖਾਣ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਹੋ ਜੀ? ਨਵਾਂ ਬਲੌਗ ਤੇ ਜੀ ਨਵਾਂ ਦਿਨ, ਪਰ ਸਾਡੇ ਕੱਪੜੇ ਪੁਰਾਣੇ ਹੈਗੇ, ਘਰੇ ਵੀ ਜਾਣਾਗਾ ਅੱਜ। ਭੁੱਲਰਾ, ਤੇਰੀ ਬਾਈ ਇਹਦੀ ਜ਼ਿੰਮੇਵਾਰੀ ਲਾਈ, ਅੱਜ ਸਿਲੰਡਰ ਲੈ ਕੇ ਆਉਣਾਗਾ ਰਾਜਸਥਾਨ ਚੋਂ, ਠੀਕ ਆ? ਨੇੜੇ ਤੇੜੋਂ ਸਿਲੰਡਰ ਮਿਲਦਾ ਨਹੀਂ, ਰਾਜਸਥਾਨ ਵਾਲੇ ਸਿਲੰਡਰ ਤੇ ਬਣਾ ਕੇ ਚਾਹ ਪੀਣੀ ਹੈਗੀ।
ਹਾਂਜੀ ਜ਼ਰੂਰ।
ਤੇ ਤੇਰੀ ਜ਼ਿੰਮੇਵਾਰੀ ਆ, ਤੂੰ ਕੰਮ ਤੇ ਜਾਣਾ ਸਿੱਧਾ ਅੱਜ, ਤੇ ਮੈਂ ਜਾਊਂਗਾ ਜੀ ਘਰੇ ਕੱਪੜੇ ਬਦਲਣਾ ਬਦਲਣ। ਤੇ ਹੁਣ ਅਸੀਂ ਰੀਲਾਂ ਬਣਾ ਲਗੇ ਸਵੇਰੇ ਸਵੇਰੇ, ਤੇ ਆਹ ਸਟੈਂਡ ਜਿਹਾ ਲਾ ਕੇ ਦੇਖਿਆ ਅੱਜ, ਇਹ ਅਸੀਂ ਘੱਟ ਹੀ ਵਰਤਦੇ ਆਂਗੇ।
ਆਪਣੀ ਐਂਟਰੀ ਆ।
ਕੀ ਗੱਲ ਹੋ ਗਈ?
ਬਾਈ ਜੀ ਆਏ ਨੇ, ਕਹਿੰਦੇ ਵੀ ਸਫਾਈ ਰੱਖਣੀ ਹੈ ਵੀ ਇਹ ਆ ਗਿਆ ਨਗਰ ਵੀ।
ਹਾਂ ਹਾਂ, ਨਗਰ ਕੌਂਸਲ ਵੱਲੋਂ।
ਨਗਰ ਕੌਂਸਲ ਦੇ ਅੰਡਰ ਆ।
ਨਗਰ ਕੌਂਸਲ ਦੇ ਅੰਡਰ।
ਹਾਂ ਵੀ ਹੁਣ ਕਚਰਾ ਆਪਾਂ ਸਾਰਾ ਆਪਾਂ ਇਕੱਠਾ ਕਰਕੇ ਰੱਖਣਾ, ਟਰੈਕਟਰ ਟਰੈ- ਟਰਾਲੀ ਆਊਗੀ, ਉਹ
ਹਾਂ, ਹੁਣ ਪ੍ਰਾਈਵੇਟ ਨਹੀਂ, ਪ੍ਰਾਈਵੇਟ ਬੰਦੇ ਨੂੰ ਜਵਾਬ ਦੇ ਦਿਓ।
ਹਾਂ,
ਲੈ ਕੇ ਜਾਇਆ ਕਰੂਗੀ। ਹੁਣ ਕਚਰਾ ਇੱਥੇ ਬਾਹਰ ਨਹੀਂ ਸੁੱਟਣਾ, ਇਹ ਆਪਾਂ ਨੂੰ ਪਰੇਸ਼ਾਨੀ ਹੈ, ਕੱਲ ਨੂੰ ਮੱਛਰ ਵਧੂਗਾ, ਫਿਰ ਆਪਾਂ ਨੂੰ ਬਿਮਾਰੀਆਂ ਲੱਗਣਗੀਆਂ।
ਇਹ ਇਹ
ਆ ਜਿਹੜਾ ਘਾਹ ਫੂਸ ਹੈ, ਜਿਵੇਂ ਟਾਈਮ ਪਾ ਕੇ ਜਿਵੇਂ ਸਾਡੇ ਕੋਲੇ ਬੰਦੇ ਆਉਣਗੇ, ਸਾਰਾ ਚੱਕਿਆ ਜਾਊਗਾ, ਚਿੰਤਾ ਫਰੀ
ਹਾਂ ਹਾਂਜੀ।
ਇਹ ਇਹ ਏਰੀਆ ਤੁਹਾਡੇ ਅੰਡਰ ਆ ਗਿਆ ਜੀ ਸਾਰਾ।
ਹੋ। ਹਾਂ, ਲੇਕਿਨ ਜਿਵੇਂ ਸ਼ਹਿਰ 'ਚ ਸਫਾਈ ਹੁੰਦੀ ਹੈ, ਉਵੇਂ ਸਫਾਈ ਹੋਇਆ ਕਰੂਗੀ ਪ੍ਰੋਪਰ।
ਠੀਕ ਆ ਜੀ, ਸਫਾਈ ਦਾ। ਹਾਂਜੀ, ਨੰਬਰ ਬੋਲਿਓ ਬਾਈ ਜੀ।
ਬਾਹਠ ਤਿੰਨ ਸੌ ਛਿਆਨਵੇਂ
ਤਿੰਨ ਸੌ।
ਛਿਆਨਵੇਂ ਸਤਾਈ ਅੱਠ ਸੌ ਪਚਾਸੀ।
ਲੈ ਵੀ ਏਰੀਆ ਇਹ ਬਾਈਆਂ ਦੇ ਅੰਡਰ ਆ ਗਿਆ। ਕਹਿੰਦੇ ਜੇ ਆ ਗੰਦ ਪਾਇਆ ਤੁਸੀਂ ਇੱਥੇ ਤਾਂ ਕੁੱਟਾਂਗੇ ਤੁਹਾਡੇ, ਹਨਾ ਬਾਈ?
ਨਗਰ ਪਾਲਿਕਾ ਵੀ ਆਇਆ।
ਨਾ ਅਸੀਂ ਕੁੱਟਣਾ ਕਿਸੇ ਨੂੰ ਨਹੀਂ, ਨਾ ਲੜਨਾ ਸੀ।
ਮੈਂ ਵੱਡੇ ਬਾਈ ਬੀਟੂ, ਜਿਵੇਂ ਰਾਜਸਥਾਨ 'ਚ ਸਾਡੇ ਬੋਲਦੇ ਨਗਰ ਨਗਰ ਪਾਲਿਕਾ ਇੱਥੇ।
ਹਾਂ ਆ ਬਈ ਭੁੱਲਰਾ, ਆ ਗਿਆ ਮੈਂ।
ਹਾਂਜੀ ਵੀਰ ਜੀ, ਬਹੁਤ ਠੀਕ ਹੈ ਜੀ।
ਵਰਦੀ ਚੱਕ ਲਿਆ ਮੈਂ, ਤਿੰਨ ਦਿਨ ਹੋ ਗਏ ਪਾਈ ਨੂੰ ਦੂਜੀ।
ਤੇ ਬੇਬੇ ਤੋਂ ਪਰੌਂਠੇ ਪਰਾਂਠੇ ਪੱਕੇ ਹੋਏ ਤੇ ਲਈ ਆਈ ਯਾਰ।
ਠੀਕ ਆ, ਤੂੰ ਤਾਂ ਪਿੰਡ ਜਾਣਾ।
ਮੈਂ ਪਿੰਡ ਜਾਊਂਗਾ ਪਰ ਖਾ ਜੂੰਗਾ ਇੱਕ ਅੱਧਾ ਮੈਂ ਕੋਈ।
ਚੰਗਾ, ਠੀਕ ਆ, ਠੀਕ।
ਓਕੇ, ਬਾਏ ਬਾਏ।
ਲਓ ਬਈ, ਕਿੱਟ ਭਰ ਲਈ ਪੂਰੀ ਕੱਪੜਿਆਂ ਨਾਲ, ਤੇ ਇੱਕ ਆਹ ਭਰ ਲਿਆ। ਹਰਪਾਲ ਦੇ ਵੀ ਵਿੱਚ ਹੀ ਕੱਪੜੇ ਆ, ਕਿਉਂਕਿ ਉਹ ਵੀ ਇੱਥੇ ਹੀ ਪਏ ਸੀਗੇ। ਤੇ ਇੱਕ ਚੁੱਲ੍ਹਾ ਨਹੀਂ ਲੈ ਕੇ ਜਾਇਆ ਗਿਆ, ਤੇ ਭਾਂਡਾ ਢੀਂਡਾ ਉਹ ਵੀ ਨਹੀਂ ਲੈ ਕੇ ਆਇਆ, ਨਹੀਂ ਪਤਾ ਦੁਬਾਰਾ ਗੇੜਾ ਲੱਗ ਜੇ। ਤੇ ਹੁਣ ਚੱਲਦੇ ਆਪਾਂ ਕੰਮ ਤੇ, ਐ ਨਹੀਂ ਪਤਾ ਅੱਜ ਦੁਬਾਰਾ ਗੇੜਾ ਲਾਉਣਾ ਪੈ ਜੇ। ਸਮਾਨ ਹਜੇ ਹੋਰ ਵੀ ਲੈ ਕੇ ਜਾਣਾਗਾ ਕਮਰੇ 'ਚ। ਮੈਂ ਆਇਆ ਸੀ ਬਾਈ ਕਮਰੇ 'ਚ ਸਮਾਨ ਰੱਖਣ, ਮੈਂ ਕਿਹਾ ਚੱਲ ਲੀੜਾ ਲੱਤਾ ਇੱਥੇ ਹੀ ਰੱਖੇ ਹੋਣੇ ਆ। ਤੇ ਸਾਡੇ ਬੰਦੇ ਦੇਖ ਲਓ, ਸਾਡੇ ਕੰਮ ਇਹੋ ਜਿਹੇ ਆ, ਸਾਰਾ ਸਮਾਨ ਅੰਦਰ ਪਿਆਗਾ ਜੋ ਵੀ ਹੈ, ਚੱਲ ਭਾਂਡਾ ਢੀਂਡਾ ਜਿੰਨਾ ਕੁ ਵੀ ਹੈਗਾਗਾ, ਤੇ ਕੋਈ ਲੋਕ ਲੂਕ ਨਹੀਂ, ਕੁਛ ਨਹੀਂ ਹੈਗਾ, ਬਸ ਐਂ ਲਾ ਕੇ ਨਾ ਭੇੜ ਕੇ ਤੇ ਤੁਰ ਜਾਂਦੇ ਆ ਕੰਮ ਤੇ। ਹੱਥ ਨੇ ਜੇ ਬਾਈ ਸਾਨੂੰ ਥੋੜਾ ਜਿਹਾ ਹੁਣ ਟਾਈਮ ਮਸਾਂ ਹੀ ਮਿਲਿਆ ਗਾ। ਹਰਪਾਲ ਵੀ ਮਸਾਂ ਹੀ ਆਇਆਗਾ। ਹਰਪਾਲ ਆਪਣਾ ਮੋਟਰਸਾਈਕਲ ਉਹ ਗਾਂਹ ਖੜਾਗਾ, ਤੇ ਰੋਜ਼-ਰੋਜ਼ ਢਾਬੇ ਦੀਆਂ ਨਹੀਂ ਹੁਣ ਮਿਲਣੀਆਂ, ਤੇ ਆਪਦੀ ਬਣਾਉਣੀ ਪਊਗੀ, ਕਿਉਂਕਿ ਫਿਰ ਪੈਸੇ ਵੀ ਮੁੱਕ ਜਾਣਗੇ ਜਿਹੜੇ ਹੈਗੇ ਆ ਹਜ਼ਾਰ ਪੰਦਰਾਂ ਸੌ। ਜਾਂ ਸੋਚਿਆ ਵੀ ਰਾਸ਼ਨ ਜਿਹੜੇ ਟਾਈਮ ਹੈਗਾ ਲੈ ਹੀ ਆਈਏ, ਕਿਉਂਕਿ ਇਹ ਲਾ ਦਾਂਗੇ ਮੁੜ ਕੇ ਢਾਬੇ ਦੀਆਂ ਖਾ ਖਾ ਕੇ ਮੁੜ ਕੇ ਰਾਸ਼ਨ ਕਣੀਆਂ ਵੀ ਜਾਵਾਂਗੇ। ਤੇ ਹੁਣ ਅਸੀਂ ਚੱਲੇ ਆਂ ਪੁੱਛੋ, ਦੇਖਦੇ ਆਂ ਕੀ ਕੁਛ ਲੈ ਕੇ ਆਈਏ ਕੀ ਨਾ। ਪਰਚੀ ਜੀ ਬਣਾਈ ਆ ਪਿੱਦੀ ਜੀ, ਕਬੀਲਦਾਰ ਵਾਂਗੂ ਪੂਰੇ ਕਬੀਲਦਾਰ ਬਣਿਆ ਸੀ।
ਐਤਕੀ ਸਮਾਨ ਦੀ ਲਿਸਟ ਬਾਈ ਬਾਬਾ ਲੰਬੀ ਹੋ ਗਈ। ਲਿਆ ਹਰਪਾਲ, ਚੱਕ ਲਿਆ ਕਰਾਂ ਰਾਸ਼ਨ ਪਾਣੀ। ਇੱਕ ਚੀਜ਼ ਰਹਿ ਗਈ, ਕੋਲਗੇਟ ਬਸ।
ਲੈ ਬਹਿ ਜਾ ਦਵਾ।
ਰਾਸ਼ਨ ਦਾ ਬਾਈ ਪੁੱਛੋ ਤੋਂ ਜਾ ਕੇ ਲੈ ਆਇਆ ਸੀ, ਪਰ ਇੱਕ ਦੋ ਚੀਜ਼ਾਂ ਰਹਿ ਗਈਆਂ ਸੀਗੀਆਂ। ਤੇ ਆਂਟੀ ਕੇ ਵੀ ਭਾਂਡੇ ਢੀਂਡੇ ਚੱਕੀ ਜਾਂਦੇ ਆ, ਸਾਂਭੀ ਜਾਂਦੇ ਆ ਸਮਾਨ ਸੱਲਾ। ਲੈ ਲਈਏ ਜਿਹੜੀ ਇੱਕ ਅੱਧੀ ਆਈਟਮ ਲੈਣੀ ਆ। ਆਟੇ ਦੀ ਥੈਲੀ ਰਹਿ ਗਈ ਸੀ ਬਾਈ, ਪੰਜ ਕਿਲੋ ਦੀ ਆਟੇ ਦੀ ਥੈਲੀ ਇੱਕ ਸੌ ਸੱਠ ਰੁਪਈਆਂ ਦੀ ਮਿਲੀ ਆ ਸਾਨੂੰ ਇਹ। ਤੇ ਇੱਕ ਪਿੱਦਾ ਜਿਹਾ ਕੋਲਗੇਟ ਲਿਆਗਾ ਤੇਰਾ ਡੰਗ ਲਾਉਣ ਨੂੰ। ਆ ਗਏ ਬਾਈ ਕਮਰੇ 'ਚ ਤੇ ਦਿਖਾਉਣੇ ਆ ਤੁਹਾਨੂੰ ਕੀ ਰਾਸ਼ਨ ਪੱਤਾ ਲੈ ਕੇ ਆਏ। ਰੋਟੀ ਤਾਂ ਅਸੀਂ ਅੱਜ ਵੀ ਬਾਹਰੋਂ ਹੀ ਖਾ ਕੇ ਆਏ ਆ, ਕਿਉਂਕਿ ਅੱਜ ਸਾਡੇ ਕੋਲ ਗੈਸ ਸਿਲੰਡਰ ਹੈ ਨਹੀਂ ਨਾ। ਤੇ ਪਰਚੀ ਬਣ ਗਈ ਜੀ ਸਤਾਰਾਂ ਸੌ ਤੇਤੀ ਰੁਪਈਆਂ ਦੀ। ਮੰਨ ਕੇ ਚਲੋ ਵੀ ਦੋ ਹਜ਼ਾਰ ਰੁਪਈਆ ਸਾਡਾ ਸਾਰਾ ਲੱਗਿਆ ਗਿਆ। ਹੁਣ ਕੁਛ ਆਟਾ ਉਟਾ ਲੈ ਕੇ ਆਏ ਆ ਪੰਜ ਕਿਲੋ। ਤੇ ਡਾਕਟਰ ਵਾਂਗੂ ਲਿਖਾਈ ਸੇਠਾਂ ਦੀ ਵੀ ਘੱਟ ਹੀ ਸਮਝ ਆਉਂਦੀ ਆ, ਪਤਾ ਨਹੀਂ ਕੀ ਲਿਖਿਆ ਕੀ ਨਾ। ਉਹਨਾਂ ਨੂੰ ਵੀ ਪਤਾ ਹੁੰਦਾ ਵੀ ਜੱਟਾਂ ਨੇ ਕਿਹੜਾ ਪੜ੍ਹਨੀ ਹੈਗੀ, ਉਹ ਵੀ ਐਂ ਕਾਹਲੀ ਕਾਹਲੀ ਚ ਲਿਖ ਕੇ ਬਸ ਟਪਾ ਦਿੰਦੇ ਆ ਕੰਮ। ਹਰਪਾਲ, ਕੀ ਕੋਈ ਰਾਸ਼ਨ ਪੱਤਾ ਲਿਆਂਦਾ? ਕੱਢ ਮਾੜਾ ਜਿਹਾ। ਆਹ ਆਈਟਮ ਅਸੀਂ ਨਵੀਂ ਐਡ ਕੀਤੀ ਆ ਬਾਈ, ਵੈਜ ਹੈਕਾ ਨਿਊਡਲਸ। ਹੱਕਾ ਕੇ ਕੀ ਆ ਇਹ? ਅਸੀਂ ਤਿੰਨ ਪੈਕਟ ਲਿਆਂਦੇ ਹੈਗੇ ਮੈਗੀ ਦੇ। ਕਈ ਵਾਰ ਹੁੰਦਾ ਗਾ ਗੱਲਬਾਤ, ਮਾੜਾ ਜਿਹਾ ਚਿੱਤ ਕਰਦਾ ਕਰਾਰਾ ਖਾਣ ਨੂੰ, ਸਮਝਿਆ ਕਰੋ। ਕਿਉਂ ਹਰਪਾਲ? ਤਿੰਨ ਪੈਕਟ ਆਪਾਂ ਇਹ ਲਿਆਂਦੇ। ਇਹ ਵੈਸੇ ਆਪਾਂ ਪਰਚੀ 'ਚ ਲਿਖੇ ਨਹੀਂ ਸੀ। ਆਹ ਨਿਰਮਾ ਸਾਬਣ, ਵਾਸ਼ਿੰਗ ਪਾਊਡਰ ਨਿਰਮਾ, ਦੂਧ ਕੀ ਸਫੇਦੀ, ਉਹ ਚੀਜ਼ ਆ ਇਹ। ਤੇ ਆਹ ਮਸਾਲਾ ਟੀ, ਪਿਛਲੀ ਵਾਰੀ ਇਹ ਨਹੀਂ ਲਿਆਂਦਾ ਸੀ, ਚਾਹ ਅਸੀਂ ਬਣਾਉਂਦੇ ਨਹੀਂ ਹੁੰਦੇ ਸੀ, ਐਤਕੀ ਇਹ ਵੀ ਸਮਾਨ ਲਿਆਂਦਾ। ਤੇ ਟਾਟਾ ਨਮਕ, ਟਾਟਾ ਸੈਲਟ, ਇੱਕ ਇੱਕ ਪੈਕਟ ਇਹ ਲਿਆਂਦਾ ਜੀ। ਤੇ ਹੋਰ ਮੂੰਗੀ ਮਸਰੀ ਆ ਗਈ ਜੀ, ਸਾਡਾ ਟਾਈਮ ਟਪਾਊਗੀ ਜਿਹੜੀ ਇਹ ਇਹ ਚੀਜ਼ ਆ ਗਈ ਇੱਕ ਅੱਧੀ ਕਿਲੋ। ਤੇ ਗਗਨ ਰੋਟੀਆਂ ਚੋਪੜਨ ਵਾਲਾ ਘਿਓ, ਕਿਉਂਕਿ ਹਰਪਾਲ ਕਹਿੰਦਾ ਹੁੰਦਾ ਮੈਂ ਰੋਟੀਆਂ ਨਹੀਂ ਨਾ ਮੈਨੂੰ ਬਣਾਉਂਦਾ ਉਹਨਾਂ ਟਾਈਮ ਜਿੰਨਾ ਟਾਈਮ ਚੋਪੜੀ ਰੋਟੀ ਨਾ ਹੋਵੇ ਵਧੀਆ। ਇਹ ਤਾਂ ਹੀ ਬਣਾਉਂਦਾ ਨਹੀਂ ਗਾ, ਕਹਿੰਦਾ ਮੈਂ ਬਣਾਉਣ ਨੂੰ ਜੀ ਨਹੀਂ ਕਰਦਾ। ਇਹ ਪਹਿਲਾਂ ਲਿਆਂਦਾ। ਇੱਕ ਸਾਬਣ ਦੀ ਟਿੱਕੀ, ਨੀਕਰਾਂ ਨੂਕਰਾਂ ਧੋਣ ਨੂੰ ਬਹੁਤ ਆ ਗਈ ਇੱਕ, ਮੁੱਕਦੀ ਨਹੀਂ ਗੀ। ਤੇ ਆਹ ਕੀ ਆਈਟਮ ਆ ਗਈ? ਮੈਨੂੰ ਉਹ ਲੱਗਦਾ ਇਹ ਹਲਦੀ ਲੱਗਦੀ ਹੈ, ਮਿਰਚਾਂ ਪਾਈਆ, ਮਿਰਚਾਂ ਸਾਡੀਆਂ ਤੇ ਪਾਈਆ ਕੁ ਬਸਾਰ ਆਗਾ।
ਹਲਦੀ ਤੇ ਮਿਰਚ।
ਕਬੀਲਦਾਰ ਹੋ ਗਏ ਹੁਣ ਅਸੀਂ। ਇੱਕ ਲੀਟਰ ਬਾਬਾ ਜੀ ਤੇਲ ਬਿਸ਼ਨਪੁਰੀ, ਠੀਕ ਆ ਜੀ, ਇੱਕ ਲੀਟਰ ਤੇਲ ਲਿਆਂਦਾ ਸਰੋਂ ਦਾ। ਤੁਹਾਡੀ ਭੈਣ ਨੂੰ ਸਮਿੱਲਾਂ ਚਾਰ ਨਾਲ ਇੱਕ ਫ੍ਰੀ ਦਿੱਤੀ ਆ ਕਿ ਪੈਸੇ ਲਾਏ ਆ ਯਾਰ? ਉੱਲੂ ਹੀ ਆਪਣਾ ਦਿਮਾਗ ਵੀ ਹਨਾ। ਪੰਜ ਸਾਬਣਾਂ ਹੋ ਗਈਆਂ ਜੀ ਲਕਸ। ਤੇ ਆਹ ਮਾੜੀ ਜੀ ਮੁਸਕ ਮੁਸਕ ਨੂੰ ਲਿਆਂਦੀ ਜੀ ਜੈਸਮੀਨ ਮਿਸਟ ਓਡੋਨੈਲ, ਬਾਥਰੂਮ ਚ ਟੰਗਣ ਟੁੰਗਣ ਵਾਸਤੇ। ਇੱਕ ਚੀਜ਼ ਨਵੀਂ ਐਡ ਕੀਤੀ ਆ ਇਹ।
ਐਮ ਐਸ ਡੀ ਮਸਾਲਾ।
ਆ ਤੁਸੀਂ ਬਾਬੇ ਨੂੰ ਪਛਾਣਦੇ ਹੀ ਹੋ, ਉਤਲੇ ਨੂੰ, ਪੂਰਾ ਮਸ਼ਹੂਰ ਆ ਗਰਮ ਮਸਾਲਾ।
ਇਹ ਧਨੀਆ ਪਾਊਡਰ ਹਨਾ? ਹਾਂ, ਧਨੀਆ ਪਾਊਡਰ, ਜਿੰਨਾ ਮਤਲਬ ਦਾਲ ਸਬਜ਼ੀ ਪ- ਵਧੀਆ ਟੇਸਟੀ ਜੀ ਬਣ ਜਾਂਦੀ ਹੈ। ਇਹ ਸਾਡੇ ਸਰ ਨੇ ਸਾਨੂੰ ਰੀਸ ਲਾਈ ਆ, ਗਣੇਸ਼ ਸਰ ਨੇ। ਤੇ ਆ ਚੀਨੀ ਲਿਆਂਦੀ ਜੀ, ਖੰਡ ਇੱਕ ਕਿਲੋ ਇਹ ਲਿਆਂਦੀ ਆ। ਚਾਹ ਚੂ ਫਿਰ ਪਤਾ ਬਣਾਇਆ ਕਰਾਂਗੇ ਹੁਣ। ਸਮਾਨ ਇੰਨਾ ਸਮਾਨ ਲਿਆ ਯਾਰ ਆਪਾਂ, ਹੈਂ?
ਸਰਦਾਰ ਜੀ।
ਸਰਦਾਰ ਜੀ, ਚਾਵਲ ਬਣੇਗਾ ਅੱਜ। ਚਾਵਲ ਤਾਂ ਤੁਹਾਨੂੰ ਪਤਾ ਹੀ ਆ ਫਿਰ, ਜਦੋਂ ਭੁੱਖੇ ਮਰਦੇ ਹੋਰ ਕੀ ਕਰਾਂਗੇ? ਰੋਟੀਆਂ ਤਾਂ ਤੋਂ ਬਣਦੀਆਂ ਨਹੀਂ, ਕਾਹਲੀ ਕਾਹਲੀ ਚ ਚੌਲ ਧਰ ਲੈਂਦੇ ਆ। ਚੌਲ ਲਿਆਂਦੇ ਜੀ ਅਸੀਂ ਪੰਜ ਕਿਲੋ, ਪੰਜ ਪੈਕਟ ਹੋ ਗਏ ਚੌਲਾਂ ਦੇ। ਹਾਂ, ਆ ਵੀ ਲਓ ਬਈ, ਬਰਤਨ ਚਮਕਾਊ ਇੱਕ ਸੌ। ਠੀਕ ਆ ਜੀ, ਭਾਂਡੇ ਧੋਣ ਵਾਲੀ ਸਾਬਣ। ਹੋਰ ਆ ਇੰਨਾ ਕੁ ਸਮਾਨ ਜੀ ਸਾਡਾ ਸਤਾਰਾਂ ਸੌ ਤੇਤੀ ਰੁਪਈਆਂ ਦਾ ਆਇਆਗਾ। ਤੇ ਮੈਂ ਇੱਕ ਆਟੇ ਦੀ ਥੈਲੀ ਲਿਆਂਦੀ ਤੇ ਇੱਕ ਬੱਲੋ ਬੱਲੋ ਹਜੇ ਝਾੜੂ ਝੂੜੂ ਰਹਿੰਦਾਗਾ ਸਾਫ ਸਫਾਈ ਕਰਨ ਵਾਲੀ ਥੋੜੀ ਬਹੁਤ, ਥੋੜਾ ਬਹੁਤ ਖਰਚਾ ਹੋਰ ਹੋਊ ਸਾਡਾ। ਸਵੇਰੇ ਉੱਠ ਕੇ ਫੇਰ ਘਰ ਕਣੀ ਜਾਵਾਂਗੇ ਤੇ ਉਹ ਲੈ ਕੇ ਆਵਾਂਗੇ ਮਾੜਾ ਮੋਟਾ। ਚੁੱਲ੍ਹਾ ਜਿਹਾ ਘਰੇ ਪਿਆ ਹਜੇ ਇੱਕ ਛੋਟਾ ਜਿਹਾ ਪਿੱਦਾ ਜਿਹਾ, ਤੇ ਭਾਂਡੇ ਭੁੰਡੇ ਕੁਛ ਮਾੜੇ ਮੋਟੇ ਉਹ ਰਹਿੰਦੇ ਹੈਗੇ। ਤੇ ਬੰਦੇ ਅਸੀਂ ਅੱਜ ਮੈਂ ਤੇ ਹਰਪਾਲ ਦੋਨੇ ਆ। ਸ਼ੁਭਮ ਬਠਿੰਡੇ ਘਰੇ ਗਿਆ ਤੇ ਦੂਜਾ ਗੰਗਾਨਗਰ ਵਾਲਾ ਭੁੱਲਰ ਉਹ ਗਿਆ ਰਾਜਸਥਾਨ ਆਪਦੇ, ਗੰਗਾਨਗਰ ਕਿੱਧਰ ਹੈਗਾ ਮੈਨੂੰ ਪੱਕਾ ਨਹੀਂ ਪਤਾ ਪਿੰਡ ਉਹਦਾ ਕਿੱਥੇ ਜੇ ਹੈਗਾ। ਉਹ ਗਿਆ ਸਿਲੰਡਰ ਚੱਕਣ ਹੀ ਗਿਆ ਸਪੈਸ਼ਲ, ਤਾਂ ਉਹ ਕਹਿੰਦਾ ਮੇਰੇ ਉੱਥੇ ਕਮਰੇ 'ਚ ਸਿਲੰਡਰ ਪਿਆ ਖਾਲੀ, ਇੱਥੋਂ ਭਰਾ ਲਾਂਗੇ। ਚੱਲ ਮੈਂ ਕਿਹਾ ਫਿਰ ਪੰਦਰਾਂ ਸੌ ਰੁਪਇਆ ਕਾਹਨੂੰ ਲਾਉਣਾ ਤੜਕੇ। ਹੁਣ ਟ੍ਰੇਨ ਤੇ ਗਿਆਗਾ ਤੇ ਸਵੇਰੇ ਟ੍ਰੇਨ ਤੇ ਹੀ ਧਰ ਲਿਓ ਸਿਲੰਡਰ। ਤੇ ਬਾਕੀ ਫਿਰ ਕੱਲ ਤੋਂ ਇੱਥੇ ਖੜਕਾਉਣੇ ਆਗੇ, ਖੁਰਚੇ ਬੇਲਣੇ ਬਣਾਇਆ ਕਰਾਂਗੇ ਰੋਟੀਆਂ ਇਸ ਵੇਲੇ। ਅੱਜ ਤਾਂ ਬਾਹਰੋਂ ਰੌਣਕ ਤੋਂ ਫੇਰ ਖਾ ਆਏ ਢਾਬੇ ਤੋਂ।